ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਆ ਤੁਹਾਡਾ ਮੇਰੇ YouTube channel 'ਤੇ, ਜਿੱਥੇ ਗੱਲਾਂ ਹੋਣਗੀਆਂ ਖਰੀਆਂ ਖਰੀਆਂ ਪਰ ਮਜ਼ੇਦਾਰ ਵੀ। ਅੱਜ ਫਿਰ ਲੈ ਕੇ ਆ ਗਿਆ ਨਵੀਂ ਕਹਾਣੀ ਨਵੇਂ ਨਮੂਨਿਆਂ ਦੀ। ਚਲੋ ਦੇਖਦੇ ਹਾਂ ਰਲ ਕੇ।
ਮੈਨੂੰ ਮੈਸੇਜ ਕਰਤਾ, ਕਹਿੰਦਾ ਤੁਸੀਂ ਇੰਨੇ ਸੈਡ ਕਿਉਂ ਰਹਿੰਦੇ ਹੋ? ਤੇ ਮੈਂ ਕਿਹਾ ਉੱਦਾਂ ਹੀ ਮੇਰੀ ਲਾਈਫ ਆ ਇੱਦਾਂ ਹੀ, ਮਤਲਬ ਕਿ ਮੇਰੇ ਪਾਪਾ ਹੈ ਨਹੀਂ ਨਾ, ਉੱਦਾਂ ਹੀ ਮੈਨੂੰ ਸ਼ੌਂਕ ਆ ਵੀ ਹਾਂ ਵੀ ਜ਼ਿੰਦਗੀ 'ਚ ਸੈਡ ਹੀ ਰਵਾਂ, ਹੈ ਨਾ। ਤਾਂ ਕਰਕੇ ਮੈਨੂੰ ਕਹਿੰਦੇ ਸੈਡ ਕਾਹਤੇ ਰਹਿੰਦੇ ਹੋ? ਮੈਂ ਕਿਹਾ ਉੱਦਾਂ ਹੀ ਮੈਨੂੰ ਜਦ ਬੰਦੇ ਦੀ ਲਾਈਫ 'ਚ ਕੁਝ ਰਹਿ ਹੀ ਨਾ ਗਿਆ ਹੋਵੇ, ਹੈ ਨਾ, ਫਿਰ ਕਿੱਦਾਂ ਸੈਡ ਹੀ ਰਹਿਣਾ, ਹੋਰ ਕੀ ਕਰਨਾ। ਤੇ ਫਿਰ ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ ਗੱਲ ਹੁੰਦੀ ਰਹੀ, ਹੁੰਦੀ ਰਹੀ। ਇਹਨਾਂ ਨੇ ਮੈਨੂੰ ਨਾ ਗੱਲਾਂ ਗੱਲਾਂ 'ਚ ਵੀ ਪ੍ਰਪੋਜ਼ ਕਰਤਾ।
ਆਹ ਫੂਕੀ ਤਿੱਲੀ ਜਿਹੀ ਕਰਦੀ ਕੀ ਆ? ਇਹਨੂੰ ਬੋਲਣ ਦਾ ਨਹੀਂ ਪਤਾ ਲੱਗਦਾ ਕੀ ਕਹਿੰਦੀ ਹੈ ਕੀ ਨਹੀਂ। ਕਹਿੰਦੀ ਮੇਰੇ ਪਾਪਾ ਹੈ ਨਹੀਂ, ਕਹਿੰਦੀ ਮੈਨੂੰ ਸ਼ੌਂਕ ਆ, ਕਹਿੰਦੀ ਸੈਡ ਰਹਿਣੇ ਦਾ। ਦੇਖ ਆਹ ਫੂਕੀ ਤਿੱਲੀ ਜਿਹੀ ਕਰਦੀ ਕੀ ਆ। ਇਹਨਾਂ ਨੂੰ ਡੰਗਰਾਂ ਨੂੰ ਬਿਲਕੁਲ ਹੀ ਨਹੀਂ ਅਕਲ ਹੈਗੀ ਕੀ ਬੋਲਣਾ ਕੀ ਨਹੀਂ। ਬਸ ਬੋਲੀ ਜਾਣਗੇ ਜੋ ਮੂੰਹ 'ਚ ਆਉਂਦਾ ਉਹੀ ਭਕਾਈ ਮਾਰੀ ਜਾਣੀ ਇਹਨਾਂ ਨੇ ਬਿਨਾਂ ਗੱਲ ਤੋਂ, ਕੋਈ ਨਾ ਕੋਈ ਗੱਲ ਦਾ ਮਤਲਬ ਬਣੇ ਨਾ ਕੋਈ ਵਾਸਤਾ, ਬਸ ਭਕਾਈ ਮਾਰਨੀ ਇਹਨਾਂ ਤੋਂ, ਜਿੰਨੀ ਮਰਜ਼ੀ ਮਰਾ ਲਓ ਬੇਅਕਲਾਂ ਤੋਂ।
ਕੋਈ ਨਾ ਆਪਣਾ ਵੀਰ ਭਰਾ ਮਿਲਦਾ ਤੇ ਉਹ ਅੱਗਿਓਂ ਆ ਕੇ ਸਾਡੇ ਨਾਲ ਘਰ ਦੇ ਹੁੰਦੇ ਆ, ਜ਼ਿਆਦਾਤਰ ਅਸੀਂ ਆਪਣੇ ਘਰ ਦੇ ਨਾਲ ਹੀ ਜਾਂਦੇ। ਤੇ ਇਹ ਹੁੰਦਾ ਕਿ ਉਹ ਆ ਕੇ ਮੰਮੀ ਡੈਡੀ ਨੂੰ ਵੀ ਹਾਂ ਵੀ ਕਹਿੰਦੇ ਆ ਆਂਟੀ ਆਂਟੀ, ਜਿੱਦਾਂ ਮੰਮੀ ਮਤਲਬ ਕਿ ਮੇਰੇ ਮੰਮੀ ਡੈਡੀ ਨੂੰ ਜਾ ਕੇ ਉਹ ਫੈਨ ਮੰਮੀ ਡੈਡੀ ਕਹਿੰਦੇ ਆ, ਫਿਰ ਮਤਲਬ ਕਿ ਵਧੀਆ ਲੱਗਦਾ ਕਿ ਹਾਂ ਜੇ ਉੱਦਾਂ ਆਮ ਹੁੰਦੇ ਕੋਈ ਜਾਣਦਾ ਨਹੀਂ ਸੀ। ਤੇ ਹੁਣ ਜੇ ਮਾੜਾ ਮੋਟਾ ਹੈਗਾ ਨਾ ਰੱਬ ਨੇ ਕੀਤਾ ਵੀ ਵਧੀਆ ਖੁਸ਼ ਲੱਗਦਾ ਵੀ ਮੰਮੀ ਡੈਡੀ ਨੂੰ ਸੁਣ ਕੇ ਵਧੀਆ ਲੱਗਦਾ ਵੀ ਹਾਂ।
ਇਹ ਆ ਫੂਕੀ ਤੱਲੀ ਦਾ ਹੱਬੀ ਜੀ। ਇਹ ਫੀਲਿੰਗ ਯਾਰ, ਫੀਲਿੰਗਾਂ ਤੋਂ ਇਲਾਵਾ ਇਹਨੂੰ ਕੁਛ ਹੈ ਹੀ ਓ ਨਹੀਂ। ਬਸ ਫੀਲਿੰਗਾਂ ਲੈਣੀਆਂ ਆਉਂਦੀਆਂ ਇਹਨੂੰ, ਹੋਰ ਕੁਛ ਨਹੀਂ ਆਉਂਦਾ ਹੈਗਾ ਸਾਲੇ ਡੰਗਰ ਨੂੰ। ਫੀਲਿੰਗਾਂ ਲੈ ਰਿਹਾ ਮੂਸੇ ਵਾਲੇ ਵਾਲੀਆਂ। ਕਹਿੰਦਾ ਮੇਰੇ ਫੈਨ, ਕਹਿੰਦਾ ਮੈਨੂੰ ਬਹੁਤ ਵਧੀਆ ਲੱਗਦਾ ਜਾਂ ਮੇਰੇ ਫੈਨ ਮੇਰੇ ਮੰਮੀ ਡੈਡੀ ਕਹਿੰਦੇ ਆ ਮੰਮੀ ਡੈਡੀ ਨੂੰ। ਇਹਨੂੰ ਬੇਅਕਲਾ ਕਲੰਨਾ, ਤੈਨੂੰ ਅਕਲ ਬਿਲਕੁਲ ਨਹੀਂ ਹੈਗੀ ਡੰਗਰਾ, ਤੇਰਾ ਦਿਮਾਗ ਤੇਰਾ ਗਿੱਟਿਆਂ 'ਚ ਵੜਿਆ ਪਿਆ ਏ। ਤੂੰ ਕੀ ਖਾਨਾ ਪਹਿਲਾਂ ਤੂੰ?
ਸਮਝ ਨਹੀਂ ਆਉਂਦੀ। ਤੇ ਮੈਂ ਕਹਿੰਦਾ ਪੂਰੀ ਅੱਗ ਲਾ ਦਿੰਦਾ ਗਰਮੀ 'ਚ, ਪੂਰੀ ਅੱਗ, ਪੂਰੀ ਅੱਗ। ਤੇ ਥੋੜੇ ਜਿਹੇ ਕਰਦੇ ਆ ਸੈਟਿੰਗ ਵੈਟਿੰਗ। ਕੋਈ ਨਹੀਂ, ਜਦੋਂ ਦਿੱਤਾ ਨਾ ਮਾਲਕ ਨੇ ਆਪਾਂ ਨੂੰ ਆਪਣਾ ਘਰ, ਫਿਰ ਆਪਾਂ ਆਵਾਂਗੇ ਕੋਠੇ ਦੇ ਉੱਤੇ ਬਣਾਵਾਂਗੇ ਪਿੰਜਰੇ, ਜਾਂ ਮੂਹਰੇ ਘਰ ਦੇ ਮੂਹਰੇ ਵਿਹੜਾ ਰੱਖਾਂਗੇ ਵੱਡਾ ਥੋੜਾ ਜਿਹਾ, ਲਾਵਾਂਗੇ ਪਿੰਜਰੇ ਕਬੂਤਰਾਂ ਦੇ। ਕਬੂਤਰ ਰੱਖਣੇ ਆ, ਇੱਕ ਮੇਰਾ ਮਤਲਬ ਸ਼ੌਂਕ ਵੀ ਆ ਕਬੂਤਰ ਰੱਖਣੇ ਆ, ਤੇ ਇੱਕ ਆਪਣੇ ਆਹ ਕੀ ਉਹਦਾ ਨਾਮ ਆ, ਕੁੱਤੇ, ਗਾਰਡ ਡੌਗ ਜਿਹੜਾ ਹੁੰਦਾ, ਜਿਹੜਾ ਮੂਸੇ ਵਾਲੇ ਨੇ ਰੱਖਿਆ ਸੀ, ਜਿਹਦੇ ਕੰਨ ਹੁੰਦੇ ਪਿੱਛੇ ਪੂਛ ਵੱਢੀ ਹੁੰਦੀ ਉਹ। ਤੇ ਹੁਣ
ਬਸ ਇਹਦੇ ਪੱਲੇ ਨਾ ਫੀਲਿੰਗ ਹੀ ਨੇ, ਫੀਲਿੰਗਾਂ ਤੋਂ ਇਲਾਵਾ ਇਹਦੇ ਪੱਲੇ ਕੁਛ ਵੀ ਨਹੀਂ ਹੈਗਾ, ਕੁਛ ਵੀ। ਖਾ ਕੇ ਚਾਰ ਪ੍ਰੈਗਾ ਹੈਂ, ਫੀਲਿੰਗਾਂ ਲੈਣ ਲੱਗਿਆ ਪਿਆ ਮਾਲ ਵਾਲੀਆਂ। ਬੋਲਦਾ ਦੇਖ ਲਓ ਕਿਵੇਂ ਆ, ਸਮਝਦੇ ਹੋ ਤੁਸੀਂ? ਸਮਝਦੇ ਜ਼ੋਰ ਤਾਂ ਐਂ ਲਾਉਣ ਲੱਗਿਆ ਹੁੰਦਾ ਜਿਵੇਂ ਸਾਲੇ ਦੀ ਨਾ ਟੱਟੀ ਫਸ ਗਈ ਹੁੰਦੀ ਆ, ਟੱਟੀ ਕੱਢਣ ਲੱਗਿਆ ਪਿਆ ਏ, ਐਵੇਂ ਲੱਗਿਆ ਪਿਆ ਬੋਲਣ। ਗਾਰਡ ਰੱਖਣੇ ਕੁੱਤੇ ਤੂੰ, ਸਭ ਤੋਂ ਵੱਡਾ ਕੁੱਤਾ ਤਾਂ ਤੂੰ ਆ। ਚੱਕ ਕੇ ਕੈਮਰਾ ਘਰ 'ਚ ਐਂ ਘੁੰਮਦਾ ਰਹਿੰਦਾ ਏ, ਘਰ ਵਾਲੀ ਨੇ ਤੇਰੀ ਨੇ ਰੱਖਿਆ।
ਮੇਰੇ ਬਿਨਾਂ ਵਲੌਗ ਚੜ੍ਹਦੇ ਵੀ ਨਹੀਂ। ਆ ਜਿਹੜਾ ਉੱਡਿਆ ਫਿਰਦਾ ਨਾ, ਆਹ ਪਟਿਆਲੇ ਇੰਟਰਵਿਊ ਦਿੰਦਾ ਫਿਰਦਾ ਏ, ਇਹ ਮੇਰੇ ਕਰਕੇ, ਸਭ ਤੂੰ ਮੇਰੇ ਕਰਕੇ ਹੀ ਬਣਿਆ, ਠੀਕ ਆ?
ਕਿਉਂ ਬੋਲਦੀ ਫੁੱਕੀ ਤਿੱਲੀ ਸੱਚ ਫਿਰ? ਉਹਨੂੰ ਹੁਣ ਕਿਵੇਂ ਕਰਨ ਲੱਗਿਆ ਵਾ ਕਰਨ? ਕਹਿ ਗਈ, ਕਹਿ ਗਈ। ਹੁਣ ਕਹਿਣੀ ਆ ਉਹਨੇ ਹੁਣ, ਜੇ ਸੱਚ ਬੋਲ ਰਹੀ ਹੈ ਅਗਲੀ, ਹੋਰ ਕੀ ਕਵੇ ਹੁਣ ਤੈਨੂੰ?
ਸਾਲਾ ਤੂੰ ਤਾਂ ਲੈਂਦਾ ਹੀ ਬਸ ਫੀਲਿੰਗ ਹੈ ਬਸ। ਸਵੇਰੇ ਉੱਠਣ ਸਾਰ ਚਾਰ ਖਾ ਲੈਣਗੇ ਪ੍ਰੈਗਾ, ਭੰਗ ਵਾਲੀ ਪੀ ਲੈਣੀ ਬੀੜੀ, ਚੱਕ ਕੇ ਕੈਮਰਾ ਕਦੇ ਇੱਧਰ ਮਾਰ ਲਿਆ, ਕਦੇ ਘਰ ਵਾਲੀ ਇੱਧਰੋਂ ਦਿਖਾਤੀ, ਕਦੇ ਇੱਧਰੋਂ ਦਿਖਾਤੀ, ਬਸ ਹੋਰ ਕੁਛ ਨਹੀਂ ਆਉਂਦਾ ਹੈਗਾ, ਕੁਛ ਵੀ ਨਹੀਂ ਆਉਂਦਾ ਹੈਗਾ ਸਾਲੇ ਡੰਗਰਾਂ ਨੂੰ।
ਤੇ ਉਸ ਟਾਈਮ ਬਹੁਤ ਲੱਗ ਗਿਆ, ਰਸ਼ ਬਹੁਤ ਸੀਗਾ। ਤੇ ਬਾਕੀ ਮਿੱਤਰੋ, ਜਿਹੜੇ ਮਜ਼ਾਕ ਉਡਾਉਂਦੇ ਸੀ ਤੇ ਜਾਂ ਕਈ ਮਿਹਣੇ ਕਰੋ ਮਿਹਣੇ ਦਿੰਦੇ ਸੀ, ਤੇ ਉਹਨਾਂ ਦਾ ਜਵਾਬ ਆਪਾਂ ਕਿੰਨੇ ਦਿਨਾਂ ਚ ਉਹਨਾਂ ਨੂੰ 20 ਦਿਨ ਕਹਿੰਦਾ, 20 ਕੁ ਦਿਨਾਂ ਦੇ ਵਿੱਚ ਆਪਾਂ ਦੇ ਦੇਣਾ।
ਪਹਿਲਾ ਫਸਟ ਟਾਈਮ
ਬਸ ਤੁਸੀਂ ਬਲੌਗ ਨਾਲ ਜੁੜੇ ਰਹੋ। ਜਵਾਬ ਐਸਾ ਦੇਣਾ ਨਾ, ਕਿਹੜੇ ਮਜ਼ਾਕ ਉਡਾਉਂਦੇ ਹੁੰਦੇ ਵੀ ਆ ਪੁੱਤੂ ਆ ਕੀ ਆ, ਪੁੱਤੂ ਚੀਜ਼ ਆ ਉਹ ਆ। ਬਸ ਆਪਾਂ ਚੀਜ਼ ਨਹੀਂ ਦੱਸਣੀ ਮੇਰੀ ਜਾਨ, ਗੱਡੀ ਲੈ ਕੇ ਆਉਣੀ ਆ। ਤੇ ਕਿਉਂ ਫੇਰ ਗਾਣਾ ਕਿਹੜਾ ਲਾਉਣਾ? ਕਰੋ ਤਗੜਾ ਨਹੀਂ ਤਗੜੇ ਕੀਤੇ ਆ ਕਰਦੇ।
ਸੱਚੀ ਯਾਰ ਸੱਚੀ, ਇਹ ਬੜਾ ਕਲੰਨ ਬੰਦਾ ਯਾਰ, ਇਹਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ ਕੁਛ ਵੀ, ਕੀ ਬੋਲਣਾ ਕੀ ਨਹੀਂ। ਆਪੇ ਕਹਿੰਦਾ ਇਹ ਦੱਸਣਾ ਨਹੀਂ ਹੈਗਾ ਕੀ ਕਰਨਾ ਅਸੀਂ ਨੇ, ਆਪੇ ਕਹਿੰਦਾ ਫਿਰ ਬਾਅਦ 'ਚ ਦੱਸਤਾ, ਕਹਿੰਦਾ ਗੱਡੀ ਲੈ ਕੇ ਆਉਣੀ। ਉਹ ਯਾਰ ਤੂੰ ਕੀ ਐਟਮ ਆ ਯਾਰ, ਤੈਨੂੰ ਪਤਾ ਲੱਗਦਾ ਤੂੰ ਕੀ ਬੋਲਦਾ ਕੀ ਨਹੀਂ? ਸਾਲੇ ਕਰਕੇ ਸਸਤਾ ਨਸ਼ਾ ਬੋਲਣ।
ਆਏ ਹਲੇ।
ਜਾ ਮੇਰਾ ਭੱਜ ਕੇ ਜਾ, ਫਿਰ ਮੈਂ ਝਾੜੂ ਲਾਣਾ ਸਾਡਾ ਝਾੜੂ।
ਭੱਜ ਕੇ ਜਾਵਾਂ ਕਿ ਮੋਟਰਸਾਈਕਲ ਤੇ ਜਾਵਾਂ?
ਮੋਟਰਸਾਈਕਲ ਤੇ।
ਓਕੇ, ਮੋਟਰਸਾਈਕਲ ਤੇ ਜਾਵਾਂ। Thank you.
ਮੈਂ ਮਾਰੀ ਪੋਚਾ ਸਾਫ਼ ਕਰਦਾ।
ਚਲੋ ਮਿੱਤਰੋ, ਬਣੇ ਰਹੋ ਬਲੌਗ ਨਾਲ।
ਮੂੰਹ ਦੇਖ ਸਾਲਾ ਕਿਵੇਂ ਕਿੱਡਾ ਟੱਡਣ ਲੱਗਿਆ ਪਿਆ, ਐਡਾ ਮੂੰਹ ਸਾਲੇ ਦਾ। ਲੋਕ ਭੈਣ ਚੋ ਕੇਲੇ ਖਾਂਦੇ ਰਹੇ, ਇਹ ਸਾਲਾ ਚੂਪਦਾ ਰਿਹਾ ਲੱਗਦਾ। ਛੋਟੇ ਹੁੰਦੇ ਲੱਗਦਾ ਸਕੂਟਰ ਬਣਦਾ ਹੁੰਦਾ ਸੀ, ਪੱਕਾ ਬਣਦਾ। ਇਹ ਲੱਛਣਾਂ ਤੋਂ ਤਾਂ ਉੱਦਾਂ ਹੀ ਲੱਗਦਾ ਇਹ ਕਿ ਸਕੂਟਰ ਬਣਦਾ ਹੋਣਾ, ਪੱਕੀ ਗੱਲ ਆ। ਕੀ ਕਰਨ ਲੱਗਿਆ ਪਿਆ ਸਾਲਾ ਪਾਗਲ, ਸੱਚੀ ਪਾਗਲ ਆ ਯਾਰ। ਇਹ ਆਈਟਮਾਂ ਪਤਾ ਨਹੀਂ ਕਿੱਥੋਂ ਆਉਂਦੀਆਂ ਨੇ, ਰੱਬ ਕਿੱਥੋਂ ਭੇਜਦਾ ਇਹਨਾਂ ਪ੍ਰਜਾਤੀਆਂ ਨੂੰ। ਨਵੀਆਂ ਨਵੀਆਂ ਪ੍ਰਜਾਤੀਆਂ ਦੇਖਣ ਨੂੰ ਮਿਲਦੀਆਂ ਨੇ ਅੱਜ ਕੱਲ੍ਹ ਤਾਂ।
ਮਿਲੂਗਾ ਤੇ ਬਹੁਤ ਜਲਦ ਮਿਲੂਗਾ।
ਉਹ ਤਾਂ ਕੁਛ ਨਹੀਂ, ਜਿਹਨੇ ਸਾਨੂੰ ਕੱਢ ਲਈ ਉਦਾਂ ਦੀ ਆਪਣੀ ਭੈਣ ਨੂੰ ਕੱਢ ਲਈ।
ਸਭ ਕਹਿੰਦੇ ਕਰਨੀਆਂ ਭਰਨੀਆਂ ਇੱਥੇ ਹੀ ਆ, ਬਿਲਕੁਲ ਇੱਥੇ ਹੀ ਮਿਲਦਾ ਹੈ।
ਤੇ ਮੈਂ ਤੇ ਆ ਕੇ ਖੜੇ ਪਰ ਤਿਆਰ ਹੋਇਆ, ਤੇ ਸਿਸਟਰ ਨੂੰ ਉੱਥੇ ਮਿਲ ਗਏ ਸੀ ਸ਼ਹਿਰ। ਤੇ ਚਲੋ ਮੈਨੂੰ ਉਹ ਲਿਆ ਪੈਕ ਕਰਕੇ ਲੈ ਗਿਆ, ਮੈਂ ਕੋਲਡ ਡਰਿੰਕ ਲੈ ਕੇ ਆਵਾਂ।
ਨਹੀਂ ਨਹੀਂ।
ਚਲੋ ਜਾਨ, ਤੁਸੀਂ ਸਮਾਨ ਪੈਕ ਆ, ਸਾਹਮਣੇ ਦੁਕਾਨ ਆ, ਮੈਂ ਇੱਕ ਮਿੰਟ 'ਚ ਲੈ ਗਿਆ।
ਕੋਈ ਗੱਲ ਨਹੀਂ।
ਸਾਹਮਣੇ ਦੁਕਾਨ ਆ, ਸਾਹਮਣੇ ਦੁਕਾਨ ਆ।
ਭਾਜੀ, ਆ ਦੇਖੋ, ਤੁਹਾਡੇ ਸਾਹਮਣੇ ਹੀ ਆ, ਮੇਰਾ ਨਾ ਵੇਟ ਕਰ ਰਿਹਾ, ਦੇਖੋ ਤੁਹਾਡੇ ਸਾਹਮਣੇ ਚਾਰ ਤੁਹਾਡੇ ਸਾਹਮਣੇ ਹੀ ਹੈ।
ਚਲੋ ਅਗਲੀ ਵਾਰੀ ਡਬਲ ਪੀ ਲਿਓ।
ਅਗਲੀ ਵਾਰ।
ਬਸ ਸਹੀ ਨਹੀਂ ਲੱਗਦਾ। ਚਲੋ ਆਏ ਪਾਣੀ ਪਿਲਾਇਆ।
ਹਾਂਜੀ।
ਪਾਣੀ ਠੀਕ ਹੈ, ਪਾਣੀ ਪਿਲਾ ਕੇ।
ਉਹ ਡੰਗਰ, ਉਹ ਮੋਟੇ ਦਿਮਾਗ ਦੇ ਆ। ਤੈਨੂੰ ਤਾਂ ਪਹਿਲਾਂ ਕੋਲਡ ਡਰਿੰਕ ਨਹੀਂ ਕਹਿਣਾ ਆਉਂਦਾ, ਉਹਨੂੰ ਕੋਲਡ ਡਰਿੰਕ ਕਹੀ ਜਾਂਦਾ। ਕੋਲਡ ਡਰਿੰਕ ਜਦ ਕੋਈ ਜਾਂਦਾ ਹੁੰਦਾ ਉਦੋਂ ਲੈ ਕੇ ਆਉਂਦੇ ਹੁੰਦੇ ਆ, ਦੱਸ ਆ ਪਾਗਲ ਕਿਸੇ ਥਾਂ।
ਮਤਲਬ ਕਿ ਨਾਰਮਲ ਦੋ ਗੁੱਤਾਂ ਕੀਤੀਆਂ ਸੀ, ਸਕੂਲ ਦੀ ਐਡਰੈਸ ਪਾਈ ਸੀ, ਪਰ ਨਾਰਮਲ ਤਰੀਕੇ ਨਾਲ ਸਕੂਲ ਜਾਂਦੇ ਪਏ ਸੀ। ਮੈਨੂੰ ਨਾ ਇਹਨਾਂ ਦੀ ਸਮਾਈਲ ਬਹੁਤ ਵਧੀਆ ਲੱਗੀ, ਮਤਲਬ ਕਿ ਹੱਸਦੇ ਬਹੁਤ ਵਧੀਆ ਸੀ। ਤੇ ਉਹੀ ਮੈਂ ਦੇਖ ਕੇ ਮੈਨੂੰ ਨਾ ਬਾਰ-ਬਾਰ ਉਹੀ ਅੱਖਾਂ ਘੜੀ ਆਈ ਹੈ, ਮੈਂ ਪਤਾ ਨਹੀਂ ਕੀ ਹੋ ਗਿਆ, ਮੈਂ ਬਾਰ-ਬਾਰ ਉਹੀ ਦੇਖਣ ਲਈ ਨਾ ਕੰਮ ਤੋਂ ਛੁੱਟੀ ਕਰਕੇ ਆਇਆ ਨਾ ਦੇਖਣ ਲਈ। ਤੇ ਉਹੀ ਇਦਾਂ ਹੌਲੀ ਹੌਲੀ ਅੱਗੇ ਅੱਗੇ ਜਦੋਂ
ਇਹ ਆ ਦੂਜੀ ਪ੍ਰਜਾਤੀ, ਉਹ ਡੰਗਰ ਆ, ਉਹ ਮੋਟੇ ਦਿਮਾਗ ਦੇ ਆ। ਸਕੂਲ ਸਾਲੇ ਸਾਰੇ ਨੋਰਮਲੀ ਜਾਂਦੇ ਆ, ਹੋਰ ਕਿਵੇਂ ਜਾਂਦੇ ਸਾਰੇ ਸਕੂਲ? ਹੈਂ, ਖਾ ਕੇ ਪ੍ਰੈਗਾ ਬੈਠਾ ਤੂੰ ਡਰਿਆ ਬੌਂਦਲਿਆ ਫਿਰਦਾ, ਬੁੱਲ੍ਹ ਤੇਰੇ ਸੁੱਕੇ ਪਏ ਨੇ, ਵਾਰ ਵਾਰ ਜੀਭਾਂ ਫੇਰੀ ਜਾਂਦਾ। ਜੇ ਤੂੰ ਕੰਮ ਤੋਂ ਛੁੱਟੀ ਨਾ ਕਰੀ ਹੁੰਦੀ ਨਾ, ਇਹ ਦਿਨ ਨਾ ਦੇਖਣਾ ਪੈਂਦਾ ਅੱਜ। ਜਿਸ ਦਿਨ ਤੂੰ ਛੁੱਟੀ ਕਰੀ ਹੈ ਨਾ, ਬਹੁਤ ਕੰਮ ਖਰਾਬ ਹੋਇਆ।
ਮਤਲਬ ਕਿ ਸ਼ੌਂਕ ਨਹੀਂ ਸੀ, ਪਤਾ ਲੱਗਾ ਕਿ ਹਾਂ ਕਿ ਗੱਲ ਕਰ ਲਈ ਹੈ ਨਾ ਮੇਰੀ ਫਰੈਂਡ ਦੇ ਕਰਕੇ, ਜਿੱਦਾਂ ਉਹਨਾਂ ਨੂੰ ਮਾਨ ਰੱਖ ਲਿਆ। ਤੇ ਮੈਂ ਇਹਨਾਂ ਨੂੰ ਕਿਹਾ ਸੀ, ਜਿੱਦਾਂ ਅੱਜ ਕੱਲ੍ਹ ਮੁੰਡੇ ਟਾਈਮ ਪਾਸ ਕਰਦੇ ਆ ਨਾ, ਮੈਂ ਡਰਦੀ ਸੀਗੀ ਕਿ ਅੱਜ ਕੱਲ੍ਹ ਮੁੰਡੇ ਨਾ ਵੈਸੇ ਕਰਦੇ ਆ ਨਾ, ਤੇ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਨਾਲ ਟਾਈਮ ਪਾਸ ਨਾ ਕਰਿਓ। ਮੈਂ ਹਾਂ ਤਾਂ ਕਰਤੀ ਡਰਦੀ ਡਰਦੀ।
ਸੋਚ ਕੇ ਹਾਂ ਕਰ ਦਿੱਤੀ।
ਵੈਸੇ ਮੈਂ ਕਿਹਾ ਬਾਕੀ ਵੀ ਗੱਲਾਂ ਕਰਦੇ ਆ, ਮੈਂ ਕਿਹਾ ਟਰਾਈ ਕਰੀਏ। ਹਾਂਜੀ ਹਾਂਜੀ, ਬਟ ਡਰ
ਇਹ ਡੰਗਰ ਦੇਖੋ, ਇਹ ਕਹਿੰਦੀ ਮੈਂ ਫਰੈਂਡ ਕਰਕੇ ਗੱਲ ਕਰ ਲਈ ਕਹਿੰਦੀ। ਇਹ ਵੀ ਬਿਲਕੁਲ ਹੀ ਬੇਪਾਗਲ ਆ, ਬੇਅਕਲ ਆ। ਉਹ ਤੂੰ ਕੁਛ ਹੋਰ ਸਿੱਖ ਲੈਂਦੀ ਫਰੈਂਡ ਤੋਂ, ਤੈਨੂੰ ਪਤਾ ਹੀ ਹੈ ਕਿ ਕੀ ਬੋਲਣਾ ਕੀ ਨਹੀਂ, ਕੀ ਬੋਲੀ ਜਾਂਦੀ ਆ ਤੂੰ?
ਦੇ ਨਾਲ ਰਹਿੰਦੀ ਆ ਇੱਦਾਂ, ਮਤਲਬ ਕਿ ਮੈਨੂੰ ਫੁੱਟਬਾਲ ਦਾ ਸ਼ੌਂਕ ਆ ਬਹੁਤ, ਮਤਲਬ ਕਿ ਮੈਨੂੰ ਇਹਨਾਂ ਦੇ ਘਰ ਦੇ ਦੇਖਦੇ ਸੀਗੇ ਛੋਟੀ, ਮਤਲਬ ਕਿ ਮੈਨੂੰ ਸ਼ੋਰਟ ਕੱਪੜੇ ਪਾਉਣ ਦਾ ਬਹੁਤ ਸ਼ੌਂਕ ਸੀਗਾ। ਮੈਂ ਇੱਦਾਂ ਹੀ ਫੁੱਟਬਾਲ ਖੇਡਣਾ, ਇਹਨਾਂ ਦੀ ਮਾਸੀ ਜੀ ਨੇ ਮੈਨੂੰ ਦੇਖਿਆ ਨਾ ਕਿ ਰੀਤ, ਇਹਨੂੰ ਤਾਂ ਪਹਿਲਾਂ ਵੀ ਅਸੀਂ ਦੇਖਿਆ ਕੁੜੀ ਚੰਗੀ ਨਹੀਂ ਹੈਗੀ, ਹੈ ਨਾ, ਇਹ ਛੋਟੇ ਕੱਪੜੇ ਪਾਉਂਦੀ ਆ, ਮੁੰਡਿਆਂ ਨਾਲ ਘੁੰਮਦੀ ਰਹਿੰਦੀ ਆ, ਨਿੱਕੇ ਨਿੱਕਿਆਂ ਨਾਲ, ਹੈ ਨਾ। ਹੁਣ ਤੁਹਾਨੂੰ ਪਤਾ ਬੱਚਿਆਂ ਦਾ ਆਪਣਾ ਆਪਣਾ ਸ਼ੌਂਕ ਹੁੰਦਾ ਇੱਕ। ਮੇਰਾ ਸ਼ੌਂਕ ਅਲੱਗ ਹੀ ਸੀਗਾ ਕਿ ਮੈਂ ਮੁੰਡਿਆਂ ਵਾਂਗ ਬਣ ਕੇ ਰਵਾਂ, ਅਲੱਗ ਹੀ ਡ੍ਰੀਮ।
ਪਹਿਲਾਂ ਤੁਸੀਂ ਫੁੱਕੀ ਤੀਲੀ ਦਾ ਸ਼ੌਂਕ ਦੇਖਿਆ ਸੀ, ਹੁਣ ਆਹ ਡੱਡ ਦਾ ਸ਼ੌਂਕ ਦੇਖੋ। ਇਹ ਦੇਖੋ ਕੀ ਲੱਛਣ ਕਰਦੀ ਆ। ਤੈਨੂੰ ਫੁੱਟਬਾਲ ਖੇਡਣ ਦਾ ਸ਼ੌਂਕ ਸੀ, ਤੂੰ ਫੁੱਟਬਾਲ ਖੇਡਦੀ, ਇਹ ਕੀ ਲੱਛਣ ਫੜੇ ਤੂੰ? ਇਹ ਕੀ ਦੱਸਣ ਲੱਗੀ ਵੀ ਆ ਕੇ ਉਰੇ? ਤੂੰ ਪਾਗਲ ਆ, ਤੇਰਾ ਦਿਮਾਗ ਹੈ ਨਹੀਂ, ਬਿਲਕੁਲ ਨਹੀਂ ਹੈ ਤੁਹਾਡਾ ਦਿਮਾਗ। ਤੂੰ ਥੋੜ੍ਹੀ ਖੋਖਲੇ ਹੋਏ ਵੇ ਦਿਮਾਗ, YouTube ਨੇ ਖੋਖਲੇ ਕਰਤੇ ਤੁਹਾਡੇ ਦਿਮਾਗ। ਤੁਹਾਨੂੰ ਪਤਾ ਲੱਗਦਾ ਨਹੀਂ ਅਸੀਂ ਕੀ ਕਹਿਣਾ ਕੀ ਨਹੀਂ ਬੋਲਣਾ। ਉਹਨੇ ਤਾਂ ਨਸ਼ਾ ਕਰਿਆ ਪਿਆ, ਤੂੰ ਕਿਹੜੀ ਭੰਗ ਪੀ ਕੇ ਬੈਠੀ ਆ? ਦੱਸ ਕੀ ਖਾਧਾ ਤੂੰ, ਬੇਅਕਲ।
ਅਕੈਡਮੀ ਜੁਆਇਨ ਕਰਾ ਦਿਓ ਮੇਰੀ, ਹਨਾ, ਪਰ ਇਹ ਮੰਨੇ ਨਹੀਂ, ਕਹਿੰਦੇ ਹਲੇ ਚੰਗਾ ਨਹੀਂ ਲੱਗਦਾ। ਮੇਰੀ ਸੱਸ ਮਾਂ ਕਹਿੰਦੇ ਹੁਣ ਵਿਆਹੀ ਗਈ ਆਂ, ਇੱਦਾਂ ਦੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਲੋਕ ਕੀ ਕਹਿਣਗੇ। ਮੈਂ ਕਿਹਾ ਲੋਕ ਤਾਂ ਬਹੁਤ ਕੁਛ ਕਹਿੰਦੇ ਆ ਨਾ, ਲੋਕਾਂ ਦੇ ਪਿੱਛੇ ਲੱਗਾਂਗੇ ਤਾਂ ਫਿਰ ਕੁਛ ਨਹੀਂ ਹੋ ਸਕਦਾ। ਮੇਰਾ ਸ਼ੌਂਕ ਆ ਮੈਂ ਟਰੋਫੀ ਜਿੱਤਾਂ ਨਾ, ਇੰਟਰਨੈਸ਼ਨਲ ਗੇਮ ਖੇਡਾਂ। ਬੰਦੇ ਦਾ ਆਪਣਾ ਆਪਣਾ ਹੁੰਦਾ ਕਿ ਮੈਂ ਕਿਤੇ ਜਾਵਾਂ, ਹਨਾ। ਮੇਰਾ ਇਹ ਚਾਅ ਅਧੂਰਾ ਰਹਿ ਗਿਆ ਵਾ। ਬਾਕੀ ਤਾਂ ਸਭ ਕੁਝ ਮੈਨੂੰ ਦਿੰਦੇ, ਜੋ ਚੀਜ਼ ਮੰਗਦੀ ਆ ਮਿਲਦੀ ਆ, ਖੁਸ਼ ਵੀ ਰੱਖਦੇ ਨੇ। ਵਿਆਹ ਤੋਂ ਬਾਅਦ ਬੰਦਾ ਕਹਿੰਦਾ ਨਾ ਕਿ ਖੁਸ਼ ਨਹੀਂ ਰਵਾਂਗੇ ਆਪਾਂ, ਕੋਈ ਸੋਚ ਹੁੰਦੇ ਨੇ ਨਾ।
ਇਹ ਡੱਡ ਲੋਕ ਨਾ ਸਹੀ ਕਹਿੰਦੇ ਨੇ, ਲੋਕਾਂ ਦੀ ਸੁਣਿਆ ਕਰੋ। ਲੋਕ ਤੁਹਾਨੂੰ ਮਾੜਾ ਨਹੀਂ ਕਹਿੰਦੇ ਹੈਗੇ, ਲੋਕ ਸਹੀ ਕਹਿੰਦੇ ਆ। ਟਰੋਫੀ ਤੂੰ ਛਿੱਕੂ ਜਿੱਤਣੀ ਆ, ਤੈਨੂੰ ਇੰਟਰਨੈਸ਼ਨਲ ਤਾਂ ਕਹਿਣਾ ਨਹੀਂ ਆਉਂਦਾ। ਇੰਟਰਨੈਸ਼ਨਲ ਨੂੰ ਕੀ ਬੋਲਿਆ ਤੂੰ? ਈਟਰ ਇਹ ਕੀ ਕਰ ਗਈ ਆ? ਤੈਨੂੰ ਪਤਾ ਨਹੀਂ ਕਿ ਤੂੰ ਕੀ ਬੋਲਦੀ ਆ? ਜੇ ਤੈਨੂੰ ਇੰਗਲਿਸ਼ ਨਹੀਂ ਆਉਂਦੀ ਨਾ ਬੋਲੋ। ਕਿਉਂ ਆਪਣਾ ਦਿਮਾਗ ਖਰਾਬ ਕਰ ਦਿੰਦੇ ਹੋ, ਨਾਲੇ ਦੂਜਿਆਂ ਦਾ ਕਰਦੇ ਹੋ? ਬੇਅਕਲ ਲੋਕ ਕਿਸੇ ਥਾਂ ਦੇ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ Lafzan da Jaadu ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you. Okay, bye bye, ਮਿਲਦੇ ਹਾਂ ਕੱਲ੍ਹ ਨੈਕਸਟ ਵੀਡੀਓ ਨਾਲ।